ਭਾਰ 'ਚ ਘੁਲਦੀ ਸੀ, ਉਹਦਾ weight ਜਿਹੜਾ ਉਹ ਘਟਾਤਾ। ਉਹਨੂੰ ਆਪਣਾ weight ਘਟਾਉਣ ਲਈ ਬਹੁਤ ਤਰੱਦਦ ਵੀ ਕਰਨਾ ਪਿਆ।
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜੋ ਲੋਕਾਂ ਦੇ ਜਮਹੂਰੀ ਹੱਕਾਂ ਤੇ ਸੈਂਟਰ ਹਮਲੇ ਬੰਦ ਕਰੇ।
ਬੰਦ ਕਰੇ, ਬੰਦ ਕਰੇ।
ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕਾਂ ਦੇ ਜਮਹੂਰੀ ਹੱਕਾਂ ਤੇ ਹਮਲੇ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Grid sub station employee union ਜਿੰਦਾਬਾਦ, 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 ਜਿੰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਬਣਦੇ ਹੱਕ ਇੱਥੇ ਰੱਖ।
ਸੇਮ ਪੀਟਰ ਹੈ। ਅੱਜ ਅਸੀਂ ਭਾਰਤੀ ਕਮਿਊਨਿਸਟ ਪਾਰਟੀ,ਮਾਰਕਸਵਾਦੀ ਲੇਨਿਨਵਾਦੀ ਵੱਲੋਂ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਪ੍ਰੋਟੈਸਟ ਕਰ ਰਹੇ ਹਾਂ, ਇਸ ਕਰਕੇ ਕਿ ਕੇਂਦਰੀ ਜਾਂਚ ਏਜੰਸੀ ਵੱਲੋਂ ਜਿਸ ਤਰ੍ਹਾਂ ਸੂਬਿਆਂ ਦੇ ਅਧਿਕਾਰਾਂ ਵਿੱਚ ਦਖਲ ਦੇ ਕੇ ਆਪਣੀ ਫੋਰਸ ਨੂੰ ਭੇਜ ਕੇ ਮੋਦੀ ਸਰਕਾਰ ਨੇ ਪੰਜਾਬ ਦੇ ਨਾਮਵਰ ਵਕੀਲਾਂ ਦੇ ਘਰਾਂ 'ਚ ਛਾਪੇ ਮਾਰੇ ਹੈ। ਉਹ ਵਕੀਲ ਜਿਹੜੇ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦੇ ਹੈ, ਜਿਹੜੇ ਲੋਕਾਂ ਦੇ ਜਮਹੂਰੀ ਹੱਕਾਂ ਦੇ ਹੋ ਰਹੇ ਹਨਨ ਲਈ ਹਮੇਸ਼ਾ ਆਵਾਜ਼ ਉਠਾਉਂਦੇ ਰਹੇ ਨੇ। ਅਸੀਂ ਇਹ ਸਮਝਦੇ ਹਾਂ ਕਿ ਮੋਦੀ ਸਰਕਾਰ ਬੇਸ਼ੱਕ ਅੱਜ ਸੱਤਾ ਵਿੱਚ ਆਈ ਹੈ, ਪਰ ਉਹਦੀਆਂ ਨੀਤੀਆਂ ਵਿੱਚ ਕੋਈ ਫਰਕ ਨਹੀਂ ਹੈਗਾ। ਉਸ ਦਾ ਫਾਸ਼ੀ ਹਮਲਾ ਔਰ ਜਿਸ ਨੂੰ ਉਹ ਆਪਣੀਆਂ ਸੈਂਟਰ ਦੀਆਂ ਏਜੰਸੀਆਂ ਦੇ ਰਾਹੀਂ ਪੰਜਾਬ ਨੂੰ ਡਰਾਉਣਾ ਚਾਹੁੰਦੀ ਹੈ ਔਰ ਲੋਕ ਜਿਹੜੇ ਪੰਜਾਬ ਦੇ ਬਹਾਦਰ ਲੋਕ, ਚਾਹੇ ਉਹ ਜੰਮੂ ਕਸ਼ਮੀਰ ਹੋਵੇ, ਚਾਹੇ ਦਿੱਲੀ ਵਿੱਚ ਕਿਸਾਨਾਂ ਦਾ ਅੰਦੋਲਨ ਹੋਵੇ, ਚਾਹੇ ਉਹ ਕੋਰੇਗਾਂਵ ਜਿੱਥੇ ਦਲਿਤਾਂ ਦੇ ਉਹਨਾਂ ਸੂਰਬੀਰਾਂ ਨੂੰ ਸ਼ਰਧਾਂਜਲੀ ਦੇਣ ਲਈ ਦੇਸ਼ ਦੇ ਨਾਮਵਰ ਲੋਕ ਇਕੱਠੇ ਹੋਏ ਸੀਗੇ, ਉਹਨਾਂ ਨੂੰ ਜੇਲ੍ਹਾਂ ਵਿੱਚ ਸਿੱਟ ਕੇ ਔਰ ਉਹਨਾਂ ਦੀ ਆਵਾਜ਼ ਨੂੰ ਬੰਦ ਕਰਕੇ ਦਲਿਤਾਂ ਦੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੀ ਹੈ। ਉਹ ਉਹਨਾਂ ਲੋਕਾਂ ਨੂੰ ਜਿਹੜੇ ਮਣੀਪੁਰ ਦੇ ਵਿੱਚ ਜਿਸ ਢੰਗ ਦੇ ਨਾਲ ਉੱਥੇ ਲੋਕਾਂ ਦੇ ਜਮਹੂਰੀ ਹੱਕਾਂ ਦਾ ਉਹਨਾਂ ਦੇ ਦਾ ਹਨਨ ਕੀਤਾ ਗਿਆ, ਉਹਦੇ ਖਿਲਾਫ ਜਿਹੜੇ ਲੋਕ ਬੋਲਦੇ ਨੇ, ਉਹਨਾਂ ਦੇ ਖਿਲਾਫ ਬੋਲੇ ਨੇ। ਉਸ ਦੇ ਲਈ ਅੱਜ ਅਸੀਂ ਜਲੰਧਰ ਦੇ ਵਿੱਚ ਵੀ ਅੱਜ ਰਾਸ਼ਟਰਪਤੀ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਇਹ ਜ਼ਬਾਨਬੰਦੀ ਲਈ ਜਿਹੜਾ ਤੁਸੀਂ ਉਹਨਾਂ ਜਿਹੜੇ ਲੋਕਾਂ ਦੇ ਹੱਕਾਂ ਲਈ ਬੋਲਦੇ ਨੇ, ਉਹ ਦਾਨਵਸ਼ ਦਾਨੇਸ਼ਵਰ ਲੋਕ, ਬੁੱਧੀਜੀਵੀ ਲੋਕ, ਵਕੀਲ ਲੋਕ, ਉਹਨਾਂ ਲੋਕਾਂ ਨੂੰ ਤੁਸੀਂ ਜੇ ਉਹਨਾਂ ਦੀ ਜ਼ਬਾਨਬੰਦੀ ਕਰੋਗੇ ਤੇ ਪੰਜਾਬ ਚੁੱਪ ਨਹੀਂ ਬੈਠੇਗਾ।
Balraj Singh, Grid Sub Station Employee Union Jalandhar division ਤੋਂ ਪ੍ਰਧਾਨ ਜੀ। ਤੇ ਸਾਡੀ ਜਿਹੜੀ ਇਹ ਕਾਲ ਹੈ, ਜਿਹੜੀ ਅਸੀਂ ਵਰਕ ਟੂ ਰੂਲ ਕਰ ਰਹੇ ਹਾਂ, ਦੋ ਤਰੀਕ ਤੋਂ ਸਾਡਾ ਵਰਕ ਟੂ ਰੂਲ ਚੱਲ ਰਿਹਾ ਹੈ, ਜਿਸ ਵਿੱਚ ਸਾਡੀਆਂ ਅਹਿਮ ਮੰਗਾਂ ਹਨ, ਜਿਵੇਂ ਕਿ ਆਰ ਟੀ ਐਮ ਦੀ ਪ੍ਰਮੋਸ਼ਨ ਟਾਈਮ 'ਤੇ ਪ੍ਰਮੋਸ਼ਨ ਨਹੀਂ ਕੀਤੀ ਜਾ ਰਹੀ, ਅਤੇ ਜੋ ਕਿ ਦੋ ਤਿੰਨ ਜਾਂ ਤਿੰਨ ਕੁ ਸਾਲ ਤੱਕ ਸਾਡੀ ਆਰ ਟੀ ਐਮ ਦੀ ਪ੍ਰਮੋਸ਼ਨ ਜਿਹੜੀ ਹੋਣੀ ਹੈ, ਉਸ ਨੂੰ ਗਿਆਰਾਂ ਸਾਲ ਹੋ ਗਏ ਹਨ, ਬਾਰਾਂ ਬਾਰਾਂ ਸਾਲ ਹੋ ਗਏ ਹਨ ਸਾਥੀਆਂ ਨੂੰ ਜਿਵੇਂ ਕਿ ਪ੍ਰਮੋਸ਼ਨ ਨਹੀਂ ਕੀਤੀ ਜਾ ਰਹੀ। ਔਰ ਦੂਸਰੀ ਸਾਡੀ ਜਿਹੜੀ ਮੰਗ ਹੈ ਸਰਕਾਰ ਤੋਂ, ਜਿਹੜੀ A S S A category O C ਹੈ, ਉਹਨਾਂ ਦਾ ਪੇ ਬੈਂਡ ਨਹੀਂ ਲਾਗੂ ਕੀਤਾ ਜਾ ਰਿਹਾ। ਬਾਕੀ ਸਾਰਿਆਂ ਨੂੰ ਪੇ ਬੈਂਡ, ਏਲਮਾਂ ਨੂੰ ਪੇ ਬੈਂਡ ਸਾਰਿਆਂ ਨੂੰ ਲੱਗ ਗਿਆ ਹੈ ਕਿ ਜੇ ਕਿ ਜੋ ਕਿ ਗ੍ਰਿਡ ਗ੍ਰਿਡ ਸਟਾਫ ਵਾਲੇ ਜਿਹੜੇ ਸਾਥੀ ਹਨ, ਉਹਨਾਂ ਨਾਲ ਉਹਨਾਂ ਦਾ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ, ਉਹਨਾਂ ਨੂੰ ਪੇ ਬੈਂਡ ਨਹੀਂ ਲਾਗੂ ਕੀਤਾ ਜਾ ਰਿਹਾ। ਔਰ ਕਈ ਸਟੇਸ਼ਨਾਂ 'ਤੇ ਜਿਵੇਂ ਸਾਡੇ ਸਾਰਿਆਂ ਨਾਲੋਂ ਜਿਹੜੇ ਡੈਥ ਕੇਸ 'ਤੇ ਆ ਰਹੇ ਹਨ ਸਾਥੀ, ਸਾਡੇ ਆਰ ਟੀ ਐਮ ਸਾਥੀ, ਉਹਨਾਂ ਦੇ ਇੱਕ ਸਟੇਸ਼ਨ 'ਤੇ ਤਿੰਨ ਸਾਥੀ ਹਨ, ਉਹਨਾਂ ਦੀ ਇੱਕ ਜਿਹੜੀ ਪੋਸਟ ਹੈ ਉਹ ਘੱਟ ਕਰਕੇ ਦੋ ਕਰ ਦਿੱਤੀਆਂ ਗਈਆਂ ਹਨ, ਅਤੇ ਇਹ ਵੀ ਬਹੁਤ ਜ਼ਿਆਦਾ ਹੀ ਧੱਕਾ ਹੈ। ਇਸ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਧੰਨਵਾਦ।